ਜੀ بڑا ਬੜਾ ਤੋਟਾ ਪੜ ਪੰਜਾਬੀ ਕਲਾ ਜਗਤ ਲਈ ਅੱਜ ਦਾ ਦਿਨ ਬੜਾ ਸੋਖ ਨਹੀਂ ਹੈ ਜਿੱਦੋਂ ਸਾਡੇ ਦਰਮਿਆਨ ਜਸਵਿੰਦਰ ਪੱਲਾ ਜੀ ਜਿਨ੍ਹਾਂ ਨੇ ਪੰਜਾਬੀ ਕਾਮੇਡੀ ਦੇ ਵਿੱਚ ਨਵੀਆਂ ਪੈੜਾਂ ਪਾਈਆਂ ਵਿੱਚ ਉਹਦਾ ਬਾਈਕ ਤੇ ਸੁਤੇ ਪੰਜਾਬੀ ਫਿਲਮਾਂ ਦੇ ਵਿੱਚ यादगारी रूल की जो सदा ले याद रखे जाने सो तो वो साढ़े दरम्यान नहीं रहे बड़ी बेवकती मौत है उम्र को खास नहीं सी मैं बहुत तो बहुत जूनियर हूँ ना तो क्योंकि शनकाटा अठासी च आ गया मैं था सी मैं तो अठासी च अठवीं नौवीं क्लास पढ़ता जी ਮੈਂ ਤਾਂ ਫਿਲਮੇ ਮੇਰੀ ਪਹਿਲੀ ਕੈਸਟ 93 ਜਾਈਸ ਪਰ ਉਹਨਾਂ ਨੂੰ ਸੁਣਦਾ ਮੈਂ ਰਿਹਾ 200 ਰੁਪਏ ਦੀ ਇੱਕ ਕੈਸਟ ਉਹਨਾਂ ਨੇ ਖਰੀਦੀ ਆ ਮਾਦਾ 50 ਰੁਪਏ ਦੀ ਨੂੰ ਦਿੱਦੈਂਸ ਯਾਰ ਇੱਕ ਮਿੰਟ ਵੀਰੇ ਰੁਕ ਜਾ ਜੀ ਤੇ ਕਈ ਵਾਰੀ ਚਿੰਗ ਲੱਗਦੀ ਆ ਜੀ ਕਈ ਲੋਕ ਬਾਤ ਦੇ ਵਿੱਚ ਸਾਨੂੰ ਆਪਸ ਵਿੱਚ ਮੁਕਾਬਲਾ ਵੀ ਕਰ ਲੱਗੇ ਕਿ ਜਸਵਿੰਦਰ ਭੱਲਾ ਨੰਬਰ 1 ਹੈ ਜਾਂ ਭਗਵੰਤ ਪਰ ਮੈਂ ਇਹ ਕਹਨਾ ਹਮੇਸ਼ਾ ਕਹਨਾ ਹਮ ਤੁਸੀਂ ਆਪਣੇ ਵੱਡਿਆਂ ਤੋਂ ਤੁਸੀਂ ਆਪਣੇ ਰੋਲ ਮਾਡਲਸ ਤੋਂ ਤੁਸੀਂ ਆਪਣੇ ਕੋਚਸ ਤੋਂ ਜੀ ਤੁਸੀਂ ਆਪਣੇ ਟੀਚਰਸ ਤੋਂ ਕਦੇ ਵੱਡੇ ਨਹੀਂ ਹੋ ਸਕਦੇ ਸੋ ਮੈਂ ਕਹਦੇ ਨਾ ਬ੍ਰਿੰਗ ਚ ਨੀ ਪਿਆ ਉਹਨਾਂ ਨੇ ਉਹਨਾਂ ਨੇ ਜੋ ਚੁਪਾ ਕਾ ਮਤਲਬ ਪੰਜਾਬੀ ਕਾਮੇਡੀ ਨੂੰ ਨਵੀਆਂ ਦਿਸ਼ਾਵਾਂ ਦਿੱਤੀਆਂ ਸਾਨੂੰ ਚੰਗਾਂ ਲੱਗੀਆਂ ਸਾਨੂੰ ਦੇਖ ਕੇ ਕੋਈ ਹੋਰ ਮੂਚਣ ਗੱਲ ਲੱਗ ਜਾਨੀ ਹੈ ਕਿ ਜੋਤ ਸੇ ਜੋਤ ਚੱਕਦੀ ਹੈ ਜੀ ਪਰ ਉਹਨਾਂ ਦਾ ਅੱਜ ਵੀ ਵਕਤੀ ਚਲੇ ਜਾਣਾ ਬਹੁਤ ਅਫਸੋਸਨਾ। ਮਹਾਂਸਾਬ ਉਸ ਸਮੇਂ ਛੰਗਾਟੇ ਚੱਲਦੇ ਹੁੰਦੇ ਸੀ ਔਰ ਇੱਕ ਪਾਸੇ ਤੁਹਾਡਾ ਕਰੈਕਟਰ ਜਗਨੂ ਹੁੰਦਾ ਸੀ ਉਹਨਾਂ ਦਾ ਹੁੰਦਾ ਚਾਚਾ ਚਾਤਰ ਸਿੰਘ ਔਰ ਲਗਾਤਾਰ ਛੰਗਾਟੇ ਆਈਗੇ ਸਿਲਬਰ ਜੁਗੜੀ ਵੀ ਮਨਾਈ ਗਈ ਤਾਂ ਪੋਲਿਟੀਕਲ ਸਟਾਇਲ ਜਿਹੜੇ ਜਿਹੜੇ ਪਾਇਨਰ ਕਹਾਂਗੇ ਤੁਸੀਂ ਸੀ ਉਹਨਾਂ ਚ ਜੱਜ ਜਸਵਿੰਦਰ ਭੱਲਾ ਜੀ ਸੀ ਉਸ ਸਮੇਂ ਤਾਂ ਇੱਕ ਜਸਪਾਲ ਪੱਟੀ ਹੋਣੀ ਸੀ। ਦੇਖੋ ਪੰਜਾਬੀ ਕਾਮੇਡੀ ਦੇ ਵਿੱਚ ਜੇ ਥੋੜਾ ਜਿਹਾ ਪਿੱਛੇ ਚਲੇ ਜਾਈਏ ਕੇਦੀਪ ਸਾਹਿਬ ਨੇ ਕੱਲੀਆਂ ਕਾਮੇਡੀ ਦੀਆਂ ਕਸਟਾਂ ਸ਼ੁਰੂ ਕੀਤੀ ਸੀ ਕੇਦੀਪ ਦੇ ਮਾਈ ਮੋਹ ਹੈ ਨਾ ਜਿਹੜਾ ਹੈ ਜਾਂਦਾ ਸੀ ਜੀ ਤੇ ਉਸ ਤੋਂ ਬਾਅਦ ਭੱਲਾ ਸਾਹਿਬ ਆਏ ਛਣਕਾਟਾ ਛਣਕਾਟਾ ਸ਼ੁਰੂ ਹੋਇਆ ਜੀ ਤੇ ਛਣਕਾਟਾ ਹਰ ਸਾਲ ਪੈਂਦਾ ਸੀ ਸਾਡੀਆਂ ਮੁਲਾਕਾਤਾਂ ਜ਼ਿਆਦਾਤਰ ਦੂਦਰਸ਼ਨ ਤੇ ਹੁੰਦੀਆਂ ਸੀ ਨਵੇਂ ਸਾਲ ਦੇ ਪ੍ਰੋਗਰਾਮ ਚ ਮੇਰਾ ਵੀ ਥੋੜਾ ਜਿਹਾ ਰੋਲ ਹੁੰਦਾ ਸੀ ਉਹਨਾਂ ਦਾ ਵੀ ਹੁੰਦਾ ਸੀ ਤੇ ਮੋਸਟਲੀ ਜਿੰਨਾ ਕਿ ਵੀ ਕੰਮ ਕਰਨ ਦਾ ਮੌਕਾ ਮਿਲਿਆ ਪਰ ਇੱਕ ਜਿੰਦਾਦਿਲ ਇਨਸਾਨ ਸੀ ਹਰ ਵਕਤ ਕਿਉਂਕਿ ਕਾਮੇਡੀਅਨ ਜਿਹੜਾ ਉਹ ਚੁੱਪ ਨਹੀਂ ਰਹਿ ਸਕਦਾ ਜਾਂ ਉਹ ਮੈਂ ਮੈਂ ਕਹਾਂ ਕਿ ਉਹ ਉਹ ਆਪਣੇ ਆਪ ਨੂੰ ਦੱਬ ਨਹੀਂ ਸਕਦਾ ਹਰ ਵਕਤ ਉਹਨੂੰ ਸਪੌਂਟੇਨੀਅਸ ਰਹਿਣਾ ਪੈਂਦਾ ਹੈ ਹਨਾ ਮੌਕੇ ਤੇ ਗੱਲ ਹਾਜ਼ਰ ਜਵਾਬੀ ਪੱਲਾ ਸਾਹਿਬ ਦਾ ਕਮਾਲ ਸੀ ਤੇ ਇੱਕ ਅਸਿਸਟੈਂਟ ਪ੍ਰੋਫੈਸਰ ਵੀ ਸੀਗੇ ਪੜੇ ਲਿਖੇ ਸੀਗੇ ਨਾਲ ਪਾਲਮਕਨ ਜੀ ਅੱਜ ਸਾਡੇ ਗੁੱਡ ਫੋਰਡ ਕਮਿਸ਼ਨ ਦੇ ਚੇਅਰਮੈਨ ਵੀ ਨੇ ਪਹਿਲਾ ਮਾਰਕਫਿਟ ਦੇ ਵਿੱਚ ਵੀ ਰਹੇ ਨੇ ਤੇ ਇਕੱਠਿਆਂ ਬਹੁਤ ਸਾਰੇ ਮੇਲਿਆਂ 'ਚ ਕੰਮ ਕੀਤਾ ਹੈ ਬਹੁਤ ਸਾਰੇ ਸਬੱਜ ਤਰਕ ਪ੍ਰੋਗਰਾਮਾਂ 'ਚ ਇਕੱਠੇ ਹੋਇਆ ਹੈ ਦੁੱਖ ਦੀ ਗੱਲ ਹੈ ਜੀ ਸਾਹਿਬ ਜਿਵੇਂ ਸਵੇਰੇ ਜਦੋਂ ਤੁਹਾਨੂੰ ਇਹ ਪਤਾ ਲੱਗਾ ਤਾਂ ਕਿਹੜੀ ਚੀਜ਼ ਜੈਨ ਚਾਈ ਵੀ ਇਸ ਕਰਕੇ ਜਸਵਿੰਦਰ ਖੁੱਲੇ ਨੂੰ ਸੀ ਯਾਦ ਕਰਦੇ ਸੀਗੇ ਚਾਚਾ ਚਤਰਾਹ ਜਿਹੜਾ ਕਰੈਕਟਰ ਸੀਗਾ ਜੀ ਉਹ ਜਿਹੜਾ ਉਹ ਕਿਸੇ ਵੀ ਜੈਨ ਤੋਂ ਮੇਰੇ ਘਰ ਤੇ ਨਹੀਂ ਨਿਕਲ ਪਾਊਗਾ ਕਦੇ ਲਈ ਨਹੀਂ ਨਿਕਲ ਪਾਊਗਾ ਸੋ ਚਾਚਾ ਚਤਰਾ ਜਿਹੜਾ ਰਿਚਨ ਘਟਿਆਂ ਦੀ ਸ਼ੰਕਾਰ ਜਿਹੜੀ ਹੈ ਬੰਦ ਹੋ ਗਈ ਮਾਸਾ ਬਾਤ ਚੱਲ ਬਾਤ ਤੁਹਾਡੀ ਕਦੋਂ ਕੋਈ ਆਖਰੀ ਗੱਲ ਬਾਤ ਮੈਂ ਜਦੋਂ ਇਹ ਬਿਮਾਰ ਸੀ ਮੈਂ ਉਦੋਂ ਹੀ ਫੋਨ ਕੀਤਾ ਸੀ ਤੇ ਕਹਿੰਦੇ ਸੀ ਮੈਂ ਮਨੋਪੀਰੋਂ ਹੀ ਕੋਰੇ ਆ ਤੇ ਉਹਨੇ ਲੋਕ ਮੈਂ ਬਾਲਮ ਕੰਚੀਨਨ ਵੀ ਮਿਲਦੇ ਰਹੇ ਸੀ ਕੇ ਮੇਰੇ ਨੂੰ ਠੀਕ ਨੇ ਜੀ ਤੇ ਪਰ ਆਚਾਨਕ ਨਹੀਂ ਪਤਾ ਸੀ ਕਿ ਆਚਾਨਕ ਹੀ ਦੁਨੀਆ ਤੋਂ ਚਲੇ ਜਾਣਗੇ ਤੇ ਕਿਉਂਕਿ ਮੈਂ ਕਿਉਂਕਿ ਪਹਿਲਾਂ ਇਹ ਪ੍ਰੋਗਰਾਮ ਬਣੇ ਹੋਏ ਸੀਗੇ ਖਲਾ ਅਰ ਇਲਾਕੇ ਜਿਹੜਾ ਹੜ ਆਇਆ ਉਹਨੇ ਇਲਾਕਿਆਂ ਜਾਂਦਾ ਸੀ ਕਿ ਹੌਂਸਰ ਵਿੱਚ ਸਿੱਧਾ ਕਰ ਕੋਈ ਇਹ ਜੀ ਹੁਣ ਦਿਮਾਗ ਚਾਈ ਜਾਂ ਕੋਈ ਇਤਿਹਾਸ ਉਸ ਤਰੀਕੇ ਦਾ ਜਿਵੇਂ ਤੁਹਾਨੂੰ ਯਾਦ ਹੈ ਅੱਜ ਦੀ ਪੀੜ੍ਹੀ ਯਾਦ ਅਗਲੇਰੀ ਪੀੜ੍ਹੀ ਨੂੰ ਯਾਦ ਰਵੇ ਕੋ ਇਸ ਤਰੀਕੇ ਦੀ ਯਾਦਗਾਰ ਬਣਾਉਣ ਦੀ ਗੱਲ ਆਈ ਹੈ ਕਿ ਕੁਝ ਬਹੁਤ ਸਾਰੇ ਲੋਕ ਆਉਂਦੇ ਨੇ ਸਾਂ ਲੈ ਕੇ ਚਲੇ ਜਾਂਦੇ ਨੇ ਜੀ ਬਹੁਤ ਸਾਰਿਆਂ ਦਾ 90 ਸਾਲ ਦੀ ਉਮਰ ਵੀ ਭੋਗ ਜਾਂਦੇ ਨੇ ਪਿੰਡ ਨੂੰ ਵੀ ਨਹੀਂ ਪਤਾ ਹੁੰਦਾ ਵੀ ਹਜੇ ਜਿਉਂਦਾ ਹੈ ਚ ਪੂਰਾ ਹੋ ਗਿਆ ਜੀ ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਆਪਣੀਆਂ ਆਜ਼ਾਦਾਂ ਛੱਡ ਜਾਂਦੇ ਨੇ ਆਪਣੀ ਆਵਾਜ਼ ਛੱਡ ਜਾਂਦੇ ਨੇ ਉਹਨਾਂ ਦੇ ਫਿਲਮਾਂ 'ਚ ਰੋਲ ਉਹਨਾਂ ਦੇ ਛਣਕਾਟਿਆਂ 'ਚ ਜਿਹੜੀ ਆਵਾਜ਼ ਹੈ ਉਹ ਹਮੇਸ਼ਾ ਕੋਈ ਨਹੀਂ